ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਆਪਾਂ ਤਾਜ਼ੇ ਨਗ ਦਿਖਾਉਣੇ, ਇੱਕ ਬੈੜ ਤਾਜ਼ੀ ਸੂਣ ਵਾਲੀ ਤੇ ਇੱਕ ਝੋਟੀ। ਇਹ ਦੋਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਮੇਰਾ ਨਾਮ ਹਰਮਨਪ੍ਰੀਤ ਸਿੰਘ, ਪਿੰਡ ਮਾਣੂਕਾ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ ਜੀ?
9417150501।
9417150501। ਆਪਣਾ ਵਪਾਰ ਦਾ ਕੰਮ ਹੈ ਹਨਾ ਜੀ?
ਹਾਂਜੀ ਵੀਰੇ, ਆਪਣਾ ਵਪਾਰ ਦਾ।
ਜੀ, ਪਹਿਲੇ ਨੰਬਰ ਤੇ ਆਪਾਂ ਇਹਦੀ ਝੋਟੀ ਦੇਖ ਰਹੇ ਹਾਂ। ਸੂਆ ਕਿਹੜਾ ਸੂਰੀ ਆ?
ਸੂਆ ਦੂਜਾ ਜੀ, ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ, ਦੂਜਾ ਸੂਆ। ਕੈ ਦਿਨ ਸੂਣ ਦੇ ਲੈਂਦੀ ਆ?
ਬਸ ਦੇਣੇ ਨਹੀਂ, ਅੱਜ ਪੂਰੇ ਹੋ ਗਏ, 5-4 ਦਿਨ ਉੱਤੇ ਲਊ।
ਠੀਕ ਆ, 5-4 ਦਿਨ ਉੱਤੇ ਲਊ ਤੇ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ।
ਹਾਂਜੀ।
ਸੋ ਲੇਵਾ ਦੇਖੋ ਯਾਰ, ਬਾ ਕਮਾਲ ਆ, ਫਿੱਟ ਫਾਟ ਲੇਵਾ ਜਮਾ ਫਿਟਿੰਗ, ਜਿਹੜੇ ਲੇਵੇ ਨੂੰ ਕਹਿੰਦੇ ਵੀ ਦੁੱਧ ਵਾਲਾ ਪੀਸ, ਲੇਵਾ ਸੂ ਤੱਕ ਲੱਗਦੀ।
ਪੂਰਾ।
ਤੇ ਪਹਿਲੇ ਸੂਏ ਦੁੱਧ ਆਪਾਂ ਨੂੰ ਕਿੰਨਾ ਦੱਸਿਆ ਮਾਲਕਾਂ ਨੇ ਇਹਦਾ?
ਬਾਈ ਮਾਲਕਾਂ ਨੇ 13 ਕਿਲੋ ਪਲੂਣ ਦਾ ਦੁੱਧ ਚੋਇਆ ਹੋਇਆ, ਐਤਕੀ 15 ਪਲੱਸ ਦੂ।
ਕਹਿੰਦਾ ਬਾ 14 ਕਿਲੋ ਖਰਾ ਦੁੱਧ ਪਾਊਗੀ ਐਤਕੀ ਜਮਾ।
ਹਾਂਜੀ, 15 ਪਲੱਸ ਹੀ ਪਾ ਦੂ ਐਤਕੀ ਤਾਂ।
ਸੋ ਠੀਕ ਹੈ। ਸੋ ਯਾਰ ਸਿੰਗ ਮੂੰਹ ਮੱਥਾ ਦੇਖੋ, ਕਿਆ ਬਾਤਾਂ, ਨਜ਼ਾਰੇਦਾਰ। ਜਿਹੜੇ ਕਹਿੰਦੇ ਕਿ ਮੈਂਹ ਲੈਣੀ ਆ ਚੰਗੀ ਅਸਲ ਦੀ, ਤੇ ਮੇਨ ਗੱਲ ਆਹ ਚੀਜ਼ ਦੇਖੋ ਥੱਲੇ
ਫੁੱਟ ਫੁੱਟ ਤੇ ਥਣ ਪਏ ਆ ਵੀਰੇ,
ਥਣਾਂ ਦੇ ਵਿੱਚ ਵਿੱਥੀ ਤੇ ਵੱਡੀ ਵੁੱਡੀ ਯਾਰ, ਪਲੀ ਪੁਲੀ ਵੀ, ਸੁਨੱਖਾਪਣ ਝੋਟੀ ਦੇ ਯਾਰ, ਪੁੱਜ ਕੇ ਸਾਫ ਸੁਥਰੀ ਹੈ ਜਮਾ ਹਨਾ।
ਪੂਰਾ 8 ਉਂਗਲਾਂ ਦਾ ਗੈਪ ਆ ਥਣਾਂ 'ਚ,
ਠੀਕ ਹੈ, ਜਿਵੇਂ ਕੋਈ ਗੱਬਣਾ ਭਾਰ ਪੂਰਾ ਸ਼ਿਕਾਇਤ ਨਹੀਂ ਕੋਈ।
ਜਮਾ ਹੀ ਨਹੀਂ ਗਾਰੰਟੀ ਦੀ।
ਠੀਕ ਹੈ, ਕਹਿੰਦਾ ਬਾਈ 14 ਕਿਲੋ ਦੁੱਧ ਨੈਟ ਖਰਾ ਪਾਊਗੀ ਜਮਾ ਹਨਾ।
ਹਾਂਜੀ ਹਾਂਜੀ,
ਸੋ ਸਿੰਗ ਮੂੰਹ ਮੱਥੇ, ਮੇਨ ਗੱਲ ਵਜਨ ਵਜੂਦ ਆ ਤੇ ਨਵਾਂ ਹਣ, ਜੈਨੂਅਨ ਦੂਜਾ ਸੂਆ ਝੋਟੀ ਬਣ ਦੇ ਵਿੱਚ ਆ ਜਮਾ। ਤੇ ਚਾਹੇ 10 ਸੂਏ ਖਿੱਚੀ ਚੱਲਿਓ, ਕਿਧਰੇ ਨਹੀਂ ਜਾਂਦੀ। A to Z tail ਇਹਦੀ ਬਲੈਕ ਪਈ ਆ ਤੇ ਪਤਲੀ ਚਮੜੀ, ਚਮੜੀ ਲਚਕਾ ਖਾਂਦੀ ਪਈ ਆ। ਥਣ ਥੁਣ ਵੀਰੇ ਖਿੱਚੇ ਵੀ ਆਪਣੇ ਓਕੇ ਆ ਜਮਾ।
ਐ ਜਮਾ ਗਾਰੰਟੀ।
ਸੋ ਲੇਵਾ ਇੱਕ ਵਾਰ ਨੇੜੇ ਤੋਂ ਆਪਾਂ ਫੇਰ ਦਿਖਾ ਦਈਏ।
ਥਣ ਦਿਖਾ ਦੇ ਵੀਰੇ, ਗੈਪ ਥਣਾਂ ਤੇ ਦੇਖ।
ਆਹ ਪਿਆ ਪੀੜੀ ਦੇ ਪਾਵੇ ਵਾਂਗੂ ਜਮਾ ਹਨਾ।
ਹਾਂਜੀ,
ਸੋ ਆਹ ਦੇਖੋ ਥਣ ਜਮਾ 4x4 ਆ। ਤੇ ਰੇਟ ਵੀਰੇ ਦਾ
ਰੇਟ ਵੀਰੇ ਫੋਨ ਤੇ ਹੀ ਕਰਾਂਗੇ ਵੀਰੇ ਦਾ, ਨਹੀਂ ਬੇਫਾਲਤੂ ਨਹੀਂ ਕਰ।
ਕੋਈ ਬਾਹਲਾ ਬੇਫਾਲਤੂ ਵਾਲੀ ਗੱਲ ਤਾਂ ਨਹੀਂ ਹੋਊਗੀ? ਠੀਕ ਹੈ, ਅੱਗੇ ਆ ਜਾਓ 2 ਨੰਬਰ ਬੈਠ ਤੇ ਜੀ।
ਇਹਦਾ ਵੀ ਦੂਜਾ ਸੂਆ ਜੀ, ਇਹਨੇ ਪਲੂਣ ਨੇ 25 ਲੀਟਰ ਦੁੱਧ ਦਿੱਤਾ।
ਪਲੂਣ ਨੇ 25 ਕਿਲੋ।
ਹਾਂਜੀ,
ਇਹ ਆ ਗਈ ਆਪਣੀ ਬਲੈਕ ਕ੍ਰਾਸ ਬਣ ਜਾ ਗਿਆ ਹਲਕਾ ਜਿਹਾ ਹਨਾ।
ਜਰਸੀ। ਹਾਂ ਹਾਂਜੀ, HF jersey cross
ਤੇ ਦੁੱਧ ਠੀਕ ਹੈ, ਦੁੱਧ ਦਊ ਤੇ ਦਊ ਫੈਟ ਵਾਲਾ ਜਮਾ ਹਨਾ।
ਹਾਂਜੀ, ਜਮਾ ਫੈਟ ਵਾਲੀ। ਹਜੇ ਤਾਂ ਦੇਣੇ ਤੇ 5 ਪਏ ਆ ਜੀ।
ਇਹਦੇ ਦਿਨ
ਲੈ।
ਫਿਟਿੰਗ ਲੇਵੇ ਚ ਆ ਤੇ ਕੱਚੀ ਆ ਹਲੇ, ਤੇ ਝੋਲੀ ਝਾਲੀ ਦੀ ਬੜੀ ਚੰਗੀ ਆ ਹਨਾ।
ਹਾਂਜੀ,
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸ ਬਾਰੇ ਦਾ?
25 ਪਲੱਸ ਹੈ, ਕਿਉਂਕਿ ਗਰਮੀ ਅੱਗੇ ਵੀ 25 ਦਿੱਤੇ ਤੇ ਗਰਮੀ ਜ਼ਿਆਦਾ ਪੈ ਰਹੀ ਹੈ ਜੀ।
ਤੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਯਾਰ ਬੈਠ ਦਾ, ਕਿਆ ਬਾਤ ਆ, ਨਜ਼ਾਰੇਦਾਰ, ਪੂਰੀ ਸਾਫ ਸੁਥਰੀ।
ਠੰਡੀ ਮਿੱਠੀ ਫੁੱਲ ਆ ਵੀਰੇ, ਲੈ ਆਈ ਪਿਆ ਥੱਲੇ,
ਠੀਕ, ਅੱਛਾ ਹੱਥ ਜਿਵੇਂ ਮਰਜ਼ੀ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ।
ਕੋਈ ਚੱਕਰ ਹੀ ਨਹੀਂ। ਹਜੇ 5-4 ਦਿਨ ਤਾਂ ਖੁੱਲੇ ਹੀ ਲੈ ਜੂ, ਮਖਿਆਲ ਹੀ ਮਾਰਦੀ ਹੈ ਵੀਰੇ।
ਠੀਕ ਹੈ, ਜਰਸੀ ਤੇ HF ਦਾ ਕ੍ਰਾਸ ਆ ਗਿਆ ਹਨਾ। ਤੋਰੀਂ ਗੇੜਾ ਕਢਾਈਂ ਮਾੜਾ ਜਿਹਾ ਬਾਹਰ ਨੂੰ ਇਹਦਾ। ਸੋ ਯਾਰ ਮੂੰਹ ਮੱਥਾ ਦੇਖੋ ਤੇ ਬਾਕੀ ਵੱਡੀ ਬੁੱਢੀ, ਵਜਨ ਵਜੂਦ ਬਹੁਤ ਆ। ਸੋ ਵੀਰੋ ਦੇਖੋ ਯਾਰ ਹਵਾਨਾ ਹੁਣਾ ਕਿਆ ਬਾਤ ਆ, ਫਿਟਿੰਗ ਲੇਵੇ ਦੀ ਆ। ਤੇ ਬਾਈ ਜੀ ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ, ਹੋਊ ਵਾਜਬ।
ਤੇ ਬਾਈ ਜੀ ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਆਪਣਾ ਪਿੰਡ ਮਾਣੂਕਾ ਵੀਰੇ, ਜ਼ਿਲ੍ਹਾ ਲੁਧਿਆਣਾ, ਠੀਕ ਹੈ। ਆਪਣਾ ਇਹ ਪਿੰਡ ਰਹਿੰਦਾ ਜਗਰਾਉਂ ਤੋਂ ਠੂਰ ਵਾਲੇ ਰੋਡ ਤੇ, ਮਹਿਤੇਆਣਾ ਸਾਹਿਬ ਕੋਲੇ ਵੀਰੇ, ਤੇ ਨੰਬਰ 947150 501।
ਜੀ। ਠੀਕ ਆ, ਵਾਜਬ ਰੇਟ ਹੋਣਗੇ।
ਜਮਾ ਹੀ।
ਜਿਹੜਾ ਵੀਰ ਮੁੱਲ ਲਾਊ ਥਣ ਸੱਪੇ ਦੀ ਉਸ ਗੱਲੋਂ ਓਕੇ ਹੋ ਜਾਣਾ।
ਗਾਰੰਟੀ ਹੋਊ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।